ਜਿਹੜੀ ਇਹ ਸਟੇ ਲੱਗੀ ਹੈ ਜੀ, ਕਾਨੂੰਨਾਂ ਮੁਤਾਬਿਕ ਬਿਲਕੁਲ ਸਹੀ ਲੱਗੀ ਹੈ, ਕਿਉਂਕਿ ਇਹਨਾਂ ਕੋਲ ਇਹ ਜੋ ਪ੍ਰੋਜੈਕਟ ਕੱਟ ਰਹੇ ਸੀ, ਇਹਦੀ ਪਰਮਿਸ਼ਨ ਨਹੀਂ। ਇਹ ਜਿਸ ਮੰਤਵ ਲਈ ਜ਼ਮੀਨ ਇਹ ਇਹਨਾਂ ਨੇ ਅਕਵਾਇਰ ਕੀਤੀ ਸੀ, ਉਹ ਇਹ ਪੂਰਾ ਨਹੀਂ ਕਰ ਰਹੇ।
ਵੀ ਜੋ ਕਿਸਾਨ ਇੰਨੇ ਚਿਰ ਤੋਂ ਉੱਤੇ ਧਰਨਾ ਲਾਈ ਬੈਠੇ ਸੀਗੇ ਜਾਂ ਲੜਾਈ ਲੜ ਰਹੇ ਸੀਗੇ, ਉਸ ਤੇ ਅੱਜ ਹਾਈ ਕੋਰਟ ਨੇ ਮੋਹਰ ਲਾਤੀ ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਉਹ ਬੇਇਨਸਾਫੀ ਹੋ ਰਹੀ ਹੈ ਤੇ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ ਸੀਗਾ।
ਇਹ ਲੜਾਈ ਅਸੀਂ ਅੰਤ ਤੱਕ ਲੈ ਕੇ ਜਾਵਾਂਗੇ ਤੇ ਆਪਣਾ ਜੋ ਹੱਕ ਹੈ, ਆਪਣੇ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ।
ਤੋਂ ਜ਼ਮੀਨ ਦੇ ਵਿੱਚ ਜਦੋਂ ਐਕਵਾਇਰ ਹੋਈ ਹੈ, ਜਦ ਦੀ ਘਪਲਿਆਂ ਨਾਲ ਚੱਲਦੀ ਹੈ। ਬਾਰ-ਬਾਰ ਇਹਦੀਆਂ ਪਰਮਿਸ਼ਨਾਂ ਲੈਣੀਆਂ, ਡਿਵੈਲਪ ਨਹੀਂ ਕਰਨਾ, ਐਂਡ 'ਚ ਜਾ ਕੇ ਸਰਕਾਰ ਕੋਲ ਜ਼ਮੀਨ ਚਲੀ ਗਈ। ਸਰਕਾਰ ਕੋਲ ਜਾਣ ਦੇ ਬਾਵਜੂਦ ਵੀ SB ਕੰਮ ਕਰਦੀ ਰਹੀ ਹੈ। ਤੇ ਉਹ ਅਸੀਂ ਜਿਹਦਾ ਕੇਸ ਪਾਇਆ ਸੀਗਾ ਵਕੀਲ ਸਾਹਿਬ ਦੇ ਕੋਲ ਹਾਈ ਕੋਰਟ 'ਚ, ਤੇ ਉਸ ਬੇਇਨਸਾਫੀ ਹੁੰਦੀ ਤੇ ਵੀ ਅੱਜ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੋਈ, ਬਾਕੀ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ।
ਤੇ ਇਹ ਜੋ ਵੀ ਕਾਨੂੰਨੀ ਲੜਾਈ ਹੈ, ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਇਹ ਜੋ ਪ੍ਰੋਜੈਕਟ ਹੈ, ਬਿਲਕੁਲ ਗੈਰ ਕਾਨੂੰਨੀ ਹੈ, ਅਸੀਂ ਇਹ ਨਹੀਂ ਪੂਰਾ ਹੋਣ ਦੇਵਾਂਗੇ।
ਅਗਲੀ ਤਰੀਕ ਤੱਕ, ਜੋ ਕਿ 2 ਦਸੰਬਰ ਹੈ 2025, ਉਦੋਂ ਤੱਕ ਸਟੇਟਸ ਕੋ ਦਾ ਆਦੇਸ਼ ਦਿੱਤਾ ਹੈ ਦੋਨੋਂ ਕੰਪਨੀਆਂ ਨੂੰ ਕਿ ਉਹ ਅੱਗੇ ਕੋਈ ਕੰਸਟਰਕਸ਼ਨ ਜਾਂ ਜ਼ਮੀਨ ਨੂੰ ਅੱਗੇ ਨਾ ਵੇਚਣ। ਦੇਖੋ ਜੀ, ਇਹ ਜਿਹੜੀ ਹੈ, ਇਹ 469 ਕਿੱਲੇ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ, ਜਿਨ੍ਹਾਂ 'ਚ ਖੜੋਲੀ, ਸਰਦਾਰਗੜ੍ਹ, ਦਮਨਹੇੜੀ ਤੇ ਜਖੜਾ, ਇਹ ਚਾਰ ਪਿੰਡ ਜਿਹੜੇ ਕਿ ਬਿਲਕੁਲ ਰਾਜਪੁਰੇ ਦੇ ਨਾਲ ਨੇ। ਦੇਖੋ ਜੀ, ਇਹ ਇਦਾਂ ਹੈ ਕਿ ਇਹਨਾਂ ਨੂੰ ਅੱਗੇ ਵੇਚਣ ਦੀ ਅਥਾਰਟੀ ਨਹੀਂ ਸੀਗੀ। ਸੀਲ ਨੂੰ ਇਹ ਜ਼ਮੀਨ punjab sarkar ਨੇ ਐਕਵਾਇਰ ਕਰਕੇ ਦਿੱਤੀ ਸੀ ਇੱਥੇ ਇੰਡਸਟਰੀ ਡਿਵੈਲਪ ਕਰਨ ਵਾਸਤੇ। ਇੰਡਸਟਰੀ ਡਿਵੈਲਪ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਇਹਨਾਂ ਨੇ SBP ਨੂੰ ਵੇਚੀ। SBP ਦਾ ਹੁਣ ਜੋ ਸਾਡੇ ਕਿਸਾਨਾਂ ਤੋਂ ਪਤਾ ਲੱਗਿਆ, SBP company ਅੱਗੇ ਇਹਨਾਂ ਨੂੰ ਪਲਾਟਾਂ ਦੇ ਰਾਹੀਂ ਅੱਗੇ ਵੇਚ ਰਹੀ ਹੈ। ਨਹੀਂ ਜੀ, ਹੁਣ ਇੱਥੇ ਇਹ ਜਿਹੜੀ ਜ਼ਮੀਨ ਹੈ, ਇਹ 469 ਜਿਹੜੀ ਕਿੱਲਾ ਜ਼ਮੀਨ ਹੈ, ਇਹ ਤੇ ਹੁਣ ਕੋਈ ਵੀ ਅੱਗੇ ਸੇਲ ਪਰਚੇਜ਼ ਤੋਂ ਰੋਕ ਲਾਤੀ ਹੈ ਮਾਨਯੋਗ ਹਾਈ ਕੋਰਟ ਨੇ। ਤੇ ਹਾਂ, ਅਗਰ ਕਿਸੇ ਨੇ ਕੋਈ ਜ਼ਮੀਨ ਲਈ ਹੈ, ਕੋਈ ਬਿਆਨਾ ਦਿੱਤਾ ਹੈ, ਤਾਂ ਹਾਲ ਦੀ ਘੜੀ ਰੋਕ ਲਾਤੀ।
ਜਿਹੜੀ ਇਹ ਸਟੇ ਲੱਗੀ ਹੈ ਜੀ, ਕਾਨੂੰਨਾਂ ਮੁਤਾਬਿਕ ਬਿਲਕੁਲ ਸਹੀ ਲੱਗੀ ਹੈ, ਕਿਉਂਕਿ ਇਹਨਾਂ ਕੋਲ ਇਹ ਜੋ ਪ੍ਰੋਜੈਕਟ ਕੱਟ ਰਹੇ ਸੀ, ਇਹਦੀ ਪਰਮਿਸ਼ਨ ਨਹੀਂ। ਇਹ ਜਿਸ ਮੰਤਵ ਲਈ ਜ਼ਮੀਨ ਇਹ ਇਹਨਾਂ ਨੇ ਅਕਵਾਇਰ ਕੀਤੀ ਸੀ, ਉਹ ਇਹ ਪੂਰਾ ਨਹੀਂ ਕਰ ਰਹੇ। ਤੇ ਅਸੀਂ ਖੜੌਲੀ ਜਾਂ ਜਿੰਨੇ ਚਾਰ ਪਿੰਡਾਂ ਦੇ ਅੱਜ ਲੋਕ ਸਾਰੇ ਇਕੱਠੇ ਖੜੇ ਆ, ਇਹ ਲੜਾਈ ਅਸੀਂ ਅੰਤ ਤੱਕ ਲੈ ਕੇ ਜਾਵਾਂਗੇ ਤੇ ਆਪਣਾ ਜੋ ਹੱਕ ਹੈ, ਆਪਣੇ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ। ਤੇ ਇਹ ਜੋ ਵੀ ਕਾਨੂੰਨੀ ਲੜਾਈ ਹੈ, ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਇਹ ਜੋ ਪ੍ਰੋਜੈਕਟ ਹੈ ਬਿਲਕੁਲ ਗੈਰ ਕਾਨੂੰਨੀ ਹੈ, ਅਸੀਂ ਇਹ ਨਹੀਂ ਪੂਰਾ ਹੋਣ ਦੇਵਾਂਗੇ।
ਸਰ ਜੀ, ਜਿਹੜੇ ਲੋਕਾਂ ਨੇ ਉੱਥੇ ਪਲਾਟ ਵਗੈਰਾ ਖਰੀਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜੋ ਧੋਖਾਧੜੀ ਚੱਲ ਰਹੀ ਹੈ, ਬਾਕੀ ਅਸੀਂ ਆਪਣਾ ਪੱਖ ਮਾਣਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ ਕਿ ਤੁਸੀਂ ਬਿਲਕੁਲ ਦੇਖੋ, ਪਹਿਲਾਂ ਪਰਖੋ, ਇੱਥੇ ਆ ਕੇ ਕਿਸਾਨਾਂ ਨਾਲ ਗੱਲ ਕਰੋ, ਗਰਾਊਂਡ ਤੇ ਜਾਓ ਤੇ ਮਾਣਯੋਗ ਹਾਈ ਕੋਰਟ ਨੇ ਸਟੇ ਲਾਈ ਹੋਈ ਹੈ ਤੇ ਇਹ ਵਿਵਾਦਿਤ ਪ੍ਰੋਜੈਕਟ ਹੈ, ਤੁਸੀਂ ਇਹ ਪਲੀਜ਼ ਆਪਣਾ ਪੈਸਾ, ਮਿਹਨਤ ਦਾ ਪੈਸਾ ਤੁਸੀਂ ਨਾ ਫਸਾਓ ਇੱਥੇ।
ਇੱਕ ਦੀ ਹੋਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਸੀ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਸਰ ਜੀ, ਬੜੀ ਦੇਰ ਦਾ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ, ਹੁਣ ਸਫਲਤਾ ਮਿਲੀ, ਕੀ ਕਹਿਣਾ ਚਾਹੁੰਦੇ ਸਟੇ ਲੱਗੀ ਹੈ?
ਦੇਖੋ, ਗੱਲ ਇਸ ਤਰ੍ਹਾਂ ਮੇਰੇ ਪੱਤਰਕਾਰ ਭਰਾਵੋ, ਵੈਸੇ ਤਾਂ
ਇੱਕ ਮਿੰਟ ਕਿਸਾਨਾਂ ਕੋਲ ਜ਼ਮੀਨ ਨਹੀਂ ਸੀਗੀ, ਸਟੇ ਲੱਗੀ, ਉਹਦੇ ਬਾਰੇ ਜਾਣਕਾਰੀ ਦੇਗਾ?
ਸਰ ਦੇਖੋ, ਸਟੇ ਵਾਲੀ ਦਾ ਵੈਸੇ ਵਕੀਲ ਸਾਹਿਬ ਨੇ ਤੁਹਾਨੂੰ ਵਿਸਤਾਰ ਚ ਦੱਸ ਦਿੱਤਾ, ਪਰ ਮੈਂ ਤਾਂ ਤੁਹਾਨੂੰ ਇੱਕ ਛੋਟੀ ਜਿਹੀ ਇਹੀ ਗੱਲ ਹੀ ਦੱਸ ਸਕਦਾ ਵੀ ਜੋ ਕਿਸਾਨ ਇੰਨੇ ਚਿਰ ਤੋਂ ਉੱਤੇ ਧਰਨਾ ਲਾਈ ਬੈਠੇ ਸੀਗੇ, ਜਿਹੜਾ ਲੜਾਈ ਲੜ ਰਹੇ ਸੀਗੇ, ਉਸ ਤੇ ਅੱਜ ਹਾਈ ਕੋਰਟ ਨੇ ਮੋਹਰ ਲਾਤੀ ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਉਹ ਬੇਇਨਸਾਫੀ ਹੋ ਰਹੀ ਹੈ ਤੇ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ ਸੀਗਾ। ਅਸੀਂ ਪਹਿਲਾਂ ਵੀ ਮਾਧਵ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਵੀ ਦੱਸਿਆ ਵੀ ਇਸ ਜ਼ਮੀਨ ਦੇ ਵਿੱਚ ਜਦੋਂ ਐਕਵਾਇਰ ਹੋਈ ਹੈ, ਜਦ ਦੀ ਘਪਲਿਆਂ ਨਾਲ ਚੱਲਦੀ ਹੈ। ਬਾਰ-ਬਾਰ ਇਹਦੀਆਂ ਪਰਮਿਸ਼ਨਾਂ ਲੈਣੀਆਂ, ਡਿਵੈਲਪ ਨਹੀਂ ਕਰਨਾ, ਐਂਡ 'ਚ ਜਾ ਕੇ ਸਰਕਾਰ ਕੋਲ ਜ਼ਮੀਨ ਚਲੀ ਗਈ। ਸਰਕਾਰ ਕੋਲ ਜਾਣ ਦੇ ਬਾਵਜੂਦ ਵੀ ਅਸੀਂ ਵੀ ਕੰਮ ਕਰਦੀ ਰਹੀ ਹੈ ਤੇ ਉਹ ਅਸੀਂ ਜਿਹਦਾ ਕੇਸ ਪਾਇਆ ਸੀਗਾ ਵਕੀਲ ਸਾਹਿਬ ਦੇ ਕੋਲ ਹਾਈ ਕੋਰਟ 'ਚ, ਤੇ ਉਸ ਬੇਇਨਸਾਫੀ ਹੁੰਦੀ ਤੇ ਵੀ ਅੱਜ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੋਈ। ਬਾਕੀ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕਿਸਾਨਾਂ ਨਾਲ ਮਾੜਾ ਹੋ ਰਿਹਾ ਤੇ ਅਸੀਂ ਧੰਨਵਾਦੀ ਵੀ ਹਾਂ ਵਕੀਲ ਸਾਹਿਬ ਦੇ, ਜਿਨ੍ਹਾਂ ਨੇ ਇਸ ਕੇਸ ਨੂੰ ਬੜੇ ਤਰੀਕੇ ਨਾਲ ਪੜ੍ਹ ਕੇ ਇਸ ਤੇ ਜਗ੍ਹਾ ਤੇ ਪਹੁੰਚਾਇਆ ਵੀ ਅੱਜ ਅਖੀਰ ਨੂੰ ਹਾਈ ਕੋਰਟ ਨੂੰ ਇੱਕ ਜ਼ਮਾਨਤ ਦੇਣੀ ਪਈ ਹੈ ਵੀ ਭਾਈ ਤੁਸੀਂ ਇੱਥੇ ਗਲਤ ਕਰ ਰਹੇ ਹੋ, ਜੋ ਤੁਸੀਂ ਇੱਥੇ ਡਿਵੈਲਪ ਕਰ ਰਹੇ ਹੋ ਉਹ ਤੁਹਾਡੀ ਜੋ ਨਿਯਮ ਦੇ ਹਿਸਾਬ ਨਹੀਂ ਕਰ ਰਹੇ, ਉਹ ਗਲਤ ਕੀਤੀ ਜਾ ਰਹੀ ਹੈ। ਤੇ ਅਸੀਂ ਇਹਦਾ ਸਿਹਰਾ ਸਾਡੇ ਵਕੀਲ ਸਾਹਿਬ ਨੂੰ ਜਾਂਦਾ, ਜਿਨ੍ਹਾਂ ਨੇ ਮਿਹਨਤ ਕਰਕੇ ਇਸ ਨੂੰ ਇਸ ਮੁਕਾਮ ਤੇ ਪਹੁੰਚਾਇਆ ਤੇ ਸਟੇ ਲਵਾਈ।
ਇੱਕ ਨਾ ਖੜੋਲੀ ਵਾਲੇ ਨਾਲ ਤੁਹਾਡਾ?
ਗੁਰਧਿਆਨ ਸਿੰਘ ਜੀ।
ਸਰ ਜੀ, ਜਿਹੜੀ ਅੱਜ ਸਟੇ ਲੱਗੀ ਹੈ ਜ਼ਮੀਨ ਦੇ ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੀ ਸਟੇ ਲੱਗੀ ਹੈ ਜੀ, ਇਹ ਜੋ ਕਾਨੂੰਨਾਂ ਮੁਤਾਬਿਕ ਲੱਗੀ ਹੈ ਜੀ, ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ ਸੀਗਾ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਇਹ ਕਾਨੂੰਨੀ ਲੜਾਈ।
ਇੱਕ ਮਿੰਟ, ਤੁਹਾਡੇ ਪਿੰਡ ਦਾ?
ਮੇਰਾ ਨਾਮ ਅਮਰਿੰਦਰਾ ਪ੍ਰਤਾਪ ਸਿੰਘ ਹੈ ਤੇ ਮੈਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਐਡਵੋਕੇਟ ਹਾਂ।
ਸਰ ਜੀ, ਜਿਹੜੀ ਇਹ ਸਟੇ ਹੋਈ ਹੈ ਉਹਦੇ ਬਾਰੇ ਜਾਣਕਾਰੀ ਦਿਓ ਸਰ।
ਦੇਖੋ, ਇਹ ਨਾ ਚਾਰ ਪਿੰਡਾਂ ਦੀ ਜ਼ਮੀਨ ਸੀਗੀ ਜਿਹੜੀ ਕਿ 1994-95 ਵਿੱਚ punjab sarkar ਨੇ ਐਕਵਾਇਰ ਕੀਤੀ ਸੀ ਸੀਲ ਕੈਮੀਕਲ ਫੈਕਟਰੀ ਵਾਸਤੇ। ਇਹ ਜ਼ਮੀਨ ਅੰਦਾਜ਼ਨ 596 ਕਿੱਲੇ ਜ਼ਮੀਨ ਸੀ ਜਿਹੜੀ ਕਿ punjab sarkar ਨੇ ਸੀਲ ਕੈਮੀਕਲ ਫੈਕਟਰੀ, ਸੀਲ ਕੈਮੀਕਲ ਇੰਡਸਟਰੀ ਨੂੰ ਦਿੱਤੀ ਸੀਗੀ ਉੱਥੇ ਇੰਡਸਟਰੀਅਲ ਐਸਟੇਟ ਡਿਵੈਲਪ ਕਰਨ ਵਾਸਤੇ, ਮਤਲਬ ਕਿ ਇੰਡਸਟਰੀਜ਼ ਡਿਵੈਲਪ ਕਰਨ ਲਈ, ਜਿਹਦੇ ਨਾਲ ਕਿ ਜਿਹੜੇ ਇੱਥੇ ਦੇ ਇਲਾਕਾ ਹੈ ਉਹਨੂੰ ਇੰਡਸਟਰੀਅਲੀ ਪ੍ਰਮੋਟ ਕਰਨਾ ਸੀ ਤੇ EMPLOYMENT generate ਕਰਨੀ ਸੀ ਜਿਹੜੇ ਇੱਥੇ ਦੇ ਰੈਜ਼ੀਡੈਂਟ ਸੀਗੇ। ਸੀਲ ਕੈਮੀਕਲ ਫੈਕਟਰੀਆਂ ਨੇ, ਇਹਨਾਂ ਨੇ ਇੱਕ ਕੈਮੀਕਲ ਪਲਾਂਟ ਲਗਾਇਆ ਸੀਗਾ ਅੰਦਾਜ਼ਨ 40 ਤੋਂ 45 ਕਿੱਲਿਆਂ ਵਿੱਚ ਸਨ 1999 ਤੇ 2000 ਦੇ ਲਾਗੇ ਛਾਗੇ। ਉਸ ਤੋਂ ਇਲਾਵਾ ਇਹ ਸਾਰੀ ਜ਼ਮੀਨ ਡਿਵੈਲਪ ਨਹੀਂ ਹੋਈ ਤੇ ਹੁਣ 10 ਸਾਲ ਤੱਕ ਇਹਨਾਂ ਨੂੰ ਟਾਈਮ ਪੀਰੀਅਡ ਸੀ ਡਿਵੈਲਪ ਕਰਨ ਦਾ, ਜਿਹੜਾ ਕਿ ਸੀਲ ਕੈਮੀਕਲ ਫੈਕਟਰੀ ਨੇ ਨਹੀਂ ਡਿਵੈਲਪ ਕੀਤਾ ਤੇ punjab sarkar ਤੋਂ ਐਕਸਟੈਂਸ਼ਨ ਲੈਂਦੇ ਰਹੇ। ਇਹਨਾਂ ਨੂੰ ਕਈ ਵਾਰ punjab sarkar ਨੇ ਐਕਸਟੈਂਸ਼ਨ ਦਿੱਤੀ ਪ੍ਰੋਜੈਕਟ ਡਿਵੈਲਪ ਕਰਨ ਵਾਸਤੇ, ਪਰ ਜਦੋਂ 2024 ਤੋਂ ਬਾਅਦ ਇਹਨਾਂ ਨੂੰ ਅੱਗੇ ਐਕਸਟੈਂਸ਼ਨ ਨਹੀਂ ਮਿਲੀ ਤਾਂ ਇਹਨਾਂ ਨੇ ਅਕਤੂਬਰ ਦੇ ਮਹੀਨੇ ਵਿੱਚ 469 ਕਿੱਲੇ ਜ਼ਮੀਨ ਅੱਗੇ SBP company ਨੂੰ ਸੇਲ ਕਰਤੀ। ਇਹ ਸੇਲ 117 ਕਰੋੜ ਵਿੱਚ ਇਹਨਾਂ ਨੇ ਕੀਤੀ ਹੈ ਤੇ 469 ਕਿੱਲਿਆਂ ਦੀ ਹੈ। ਅਸੀਂ ਕਿਸਾਨਾਂ ਵੱਲੋਂ ਇੱਕ ਰਿਟ ਪਾਈ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਤੇ ਜੱਜ ਸਾਹਿਬ ਦੇ ਅੱਗੇ ਇਹ ਪੁਆਇੰਟ ਰੱਖਿਆ ਸੀ ਕਿ ਇਹ ਜ਼ਮੀਨ ਇੱਕ ਪਬਲਿਕ ਪਰਪਸ ਲਈ ਅਕਵਾਇਰ ਕੀਤੀ ਗਈ ਸੀ ਕਿ ਇੰਡਸਟਰੀ ਬਣਨੀ ਚਾਹੀਦੀ ਸੀ ਤਾਂ ਕਿ ਇੱਥੇ EMPLOYMENT, jobs ਮਿਲਦੀਆਂ ਇੱਧਰ ਦੇ ਰੈਜ਼ੀਡੈਂਟਸ ਨੂੰ, ਪਰ ਉਹ ਜਿਹੜਾ ਪਰਪਸ ਆ ਉਹ ਹੱਲ ਨਹੀਂ ਹੋਇਆ, ਉਹ ਅਚੀਵ ਨਹੀਂ ਹੋਇਆ। ਤੇ ਹੁਣ ਇਹ ਜਿਹੜੀ ਜ਼ਮੀਨ ਹੈ, ਇਹ ਸਾਰੀ ਅੱਗੇ ਇਹਨਾਂ ਨੇ ਇੱਕ SBP company ਨੂੰ ਵੇਚਤੀ ਹੈ, ਜਿਹੜੀ ਕੰਪਨੀ ਕਿ ਅੱਗੇ ਇਹਦੇ ਚ ਇੰਡਸਟਰੀਅਲ ਪਲਾਟਸ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਵੀ ਡਿਵੈਲਪ ਕਰ ਰਹੀ ਹੈ, ਜਿਹੜਾ ਕਿ ਪਬਲਿਕ ਪਰਪਸ ਦੇ ਖਿਲਾਫ ਹੈ। ਇਹ ਸਾਰੀ ਗੱਲਾਂ ਸੁਣਨ ਤੋਂ ਬਾਅਦ, ਬਹਿਸ ਸੁਣਨ ਤੋਂ ਬਾਅਦ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇਹਦੇ ਵਿੱਚ ਨੋਟਿਸ ਜਾਰੀ ਕਰਦਿਆਂ ਹੋਇਆਂ ਅਗਲੀ ਤਰੀਕ ਤੱਕ, ਜੋ ਕਿ 2 ਦਸੰਬਰ ਹੈ 2025, ਉਦੋਂ ਤੱਕ ਸਟੇਟਸ ਕੋ ਦਾ ਆਦੇਸ਼ ਦਿੱਤਾ ਹੈ ਦੋਨੋਂ ਕੰਪਨੀਆਂ ਨੂੰ ਕਿ ਉਹ ਅੱਗੇ ਕੋਈ ਕੰਸਟਰਕਸ਼ਨ ਜਾਂ ਜ਼ਮੀਨ ਨੂੰ ਅੱਗੇ ਨਾ ਵੇਚਣ ਤੇ ਇਹਨਾਂ ਨੂੰ ਮੌਕਾ ਦਿੱਤਾ ਹੈ ਕਿ ਅਗਲੀ ਤਰੀਕ ਤੇ ਉਹ ਆਪਣੇ ਸਾਰੇ ਜੋ ਵੀ ਪੱਖ ਜਾਂ ਦਸਤਾਵੇਜ਼ ਹਾਈ ਕੋਰਟ ਵਿੱਚ ਰੱਖਣਾ ਚਾਹੁੰਦੇ ਆ, ਉਹ ਰੱਖ ਸਕਣ।
ਅਜੇ ਕਿੰਨੇ ਪਿੰਡਾਂ ਦੀ ਜ਼ਮੀਨ ਹੈਗੀ ਹੈ?
ਦੇਖੋ ਜੀ, ਇਹ ਜਿਹੜੀ ਹੈ ਇਹ 469 ਕਿੱਲੇ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ, ਜਿਨ੍ਹਾਂ ਚ ਖੜੋਲੀ, ਸਰਦਾਰਗੜ੍ਹ, ਦਮਨਹੇੜੀ ਤੇ ਜਖੜਾ, ਇਹ ਚਾਰ ਪਿੰਡ ਜਿਹੜੇ ਕਿ ਬਿਲਕੁਲ ਰਾਜਪੁਰੇ ਦੇ ਨਾਲ ਨੇ, ਇਹ ਇਹਨਾਂ ਚਾਰਾਂ ਪਿੰਡਾਂ ਦੀ ਜ਼ਮੀਨ ਹੈ ਜਿਨ੍ਹਾਂ ਤੇ ਹੁਣ ਸਟੇ ਲੱਗਿਆ।
ਸਰ, ਇਹਨਾਂ ਨੂੰ ਵੇਚਣ ਦੀ ਅਥਾਰਟੀ ਸੀਗੀ ਵੈਸੇ?
ਦੇਖੋ ਜੀ, ਇਹ ਇਦਾਂ ਹੈ ਕਿ ਇਹਨਾਂ ਨੂੰ ਅੱਗੇ ਵੇਚਣ ਦੀ ਅਥਾਰਟੀ ਨਹੀਂ ਸੀਗੀ। ਸੀਲ ਨੂੰ ਇਹ ਜ਼ਮੀਨ punjab sarkar ਨੇ ਐਕਵਾਇਰ ਕਰਕੇ ਦਿੱਤੀ ਸੀ ਇੱਥੇ ਇੰਡਸਟਰੀ ਡਿਵੈਲਪ ਕਰਨ ਵਾਸਤੇ। ਇੰਡਸਟਰੀ ਡਿਵੈਲਪ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਇਹਨਾਂ ਨੇ SBP ਨੂੰ ਵੇਚੀ। SBP ਦਾ ਹੁਣ ਜੋ ਸਾਡੇ ਕਿਸਾਨਾਂ ਤੋਂ ਪਤਾ ਲੱਗਿਆ, SBP company ਅੱਗੇ ਇਹਨਾਂ ਨੂੰ ਪਲਾਟਾਂ ਦੇ ਰਾਹੀਂ ਅੱਗੇ ਵੇਚ ਰਹੀ ਹੈ। ਇਸੇ ਗੱਲ ਕਰਕੇ ਹੀ ਹਾਈ ਕੋਰਟ ਨੇ ਇਹਨਾਂ ਤੇ ਰੋਕ ਲਾਈ।
ਇਹ ਸਰ, ਹੁਣ SBP ਤੇ ਰੋਕ ਲੱਗੀ ਹੈ ਤੇ ਜਿਹੜੇ ਜਿਨ੍ਹਾਂ ਨੇ ਪਲਾਟ ਇੱਥੇ ਲਿੱਤੇ ਹੋਏ ਆ, ਉਹ ਸੇਲ ਪਰਚੇਜ਼ ਕਰ ਸਕਦੇ ਆ ਕਿ ਉਹ ਵੀ ਸਾਰੀ ਸਟੇ ਲੱਗ ਚੁੱਕੀ ਹੈ?
ਨਹੀਂ ਜੀ, ਹੁਣ ਇੱਥੇ ਇਹ ਜਿਹੜੀ ਜ਼ਮੀਨ ਹੈ, ਇਹ 469 ਜਿਹੜੀ ਕਿੱਲਾ ਜ਼ਮੀਨ ਹੈ, ਇਹ ਤੇ ਹੁਣ ਕੋਈ ਵੀ ਅੱਗੇ ਸੇਲ ਪਰਚੇਜ਼ ਤੋਂ ਰੋਕ ਲਾਤੀ ਹੈ ਮਾਨਯੋਗ ਹਾਈ ਕੋਰਟ ਨੇ। ਤੇ ਹਾਂ, ਅਗਰ ਕਿਸੇ ਨੇ ਕੋਈ ਜ਼ਮੀਨ ਲਈ ਹੈ, ਕੋਈ ਬਿਆਨਾ ਦਿੱਤਾ ਹੈ, ਤਾਂ ਹਾਲ ਦੀ ਘੜੀ ਰੋਕ ਲਾਤੀ ਹੈ, ਹੁਣ ਅੱਗੇ ਜ਼ਮੀਨ ਨਹੀਂ ਵਿਕੇਗੀ।
ਜਿਹਦਾ ਜੀ।